ਸੰਤ ਕਾ ਦੋਖੀ ਅਧ ਵਿੱਚ ਤੇ ਟੂਟੇ। ਮਹਾਰਾਜ ਫਰਮਾਨ ਕਰਦੇ, ਸੰਤਾਂ ਦੇ ਦੋਖੀਆਂ ਦਾ ਕੀ ਹਾਲ ਹੁੰਦਾ, ਜਿਹੜੇ ਸੰਤਾਂ ਦੋਸ਼ ਨਿਰੂਪਣ ਕਰਦੇ ਨੇ, ਅੱਧ ਵਿੱਚ ਤੇ ਟੂਟੇ, ਅੱਧੀ ਆਯੂ ਦੇ ਵਿੱਚ ਹੀ, ਜਵਾਨੀ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਾਰੇ ਕਾਰਜ ਉਹਨਾਂ ਦੇ ਵਿੱਚ ਹੀ ਰਹਿ ਜਾਂਦੇ ਨੇ। ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੇ, ਕੋਈ ਵੀ ਉਹਦਾ ਜ਼ਿੰਦਗੀ ਦਾ ਕਾਰਜ ਪੂਰਾ ਨਹੀਂ ਹੁੰਦਾ। ਸੰਤਾਂ ਦੇ ਦੋਖੀਆਂ ਦੇ ਹਾਲ ਦੱਸਦੇ ਨੇ ਪੰਜਵੇਂ ਪਾਤਸ਼ਾਹ। ਕੋਈ ਵੀ ਕੰਮ ਅਗਰ ਕਰੇ, ਸਿਰੇ ਨਹੀਂ ਚੜ੍ਹਦਾ ਉਹਦਾ ਕੰਮ, ਅੱਧਾ ਹੀ ਰਹਿ ਜਾਏਗਾ। ਜ਼ਿੰਦਗੀ ਵੀ ਅਧੂਰੀ ਰਹਿ ਜਾਂਦੀ ਉਹਦੀ ਔਰ ਕਾਰਜ ਵੀ ਸਾਰੇ ਅਧੂਰੇ ਰਹਿ ਜਾਂਦੇ। ਸੰਤ ਕੇ ਦੋਖੀ ਕਹੋ ਧਿਆਨ ਪਰਮਾਈਏ। ਜਿਹੜੇ ਸੰਤਾਂ ਦੇ ਦੋਸ਼ੀ ਹੁੰਦੇ ਨੇ, ਉਜਾੜਾਂ 'ਚ ਉਹਨਾਂ ਨੂੰ ਘੁਮਾਇਆ ਜਾਂਦਾ। ਸੰਤ ਕਾ ਦੋਖੀ ਉਜੜ ਪਾਈਏ, ਉਜੜਾਂ ਦੇ ਉਜਾੜਾਂ ਦੇ ਵਿੱਚ ਉਹਦਾ ਜੀਵਨ ਬਤੀਤ ਹੁੰਦਾ। ਸੰਤ ਕਾ ਦੋਖੀ ਅੰਤਰ ਦੇ ਥੋਥਾ, ਅੰਦਰੋਂ ਖਾਲੀ ਹੁੰਦਾ ਸੰਤਾਂ ਦਾ ਦੋਸ਼ੀ। ਹਰ ਵੇਲੇ ਦੋਸ਼ ਨਿਰੂਪਣ ਕਰਦਾ, ਨਿੰਦਾ ਚੁਗਲੀ ਕਰਦਾ ਸੰਤਾਂ ਦੀ। ਅੰਦਰੋਂ ਇਹਦਾ ਖਾਲੀ ਹੁੰਦਾ, ਸਾਰਾ ਥੋਥਾ ਹੁੰਦਾ ਅੰਦਰ। ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਕਿਸ ਤਰ੍ਹਾਂ ਦਾ ਹੁੰਦਾ ਉਹ ਜੀਵਨ ਉਸਦਾ, ਜਿਹਦਾ ਸਵਾਸ ਨਾ ਹੋਵੇ ਤੇ ਸਰੀਰ ਪਿਆ ਮੁਰਦੇ ਦਾ, ਤੇ ਮੁਰਦੇ ਵਰਗਾ ਉਹ ਪਿਆ ਹੁੰਦਾ। ਇਹਦਾ ਸੰਤਾਂ ਦੇ ਦੋਖੀਆਂ ਦੀ ਹਾਲਤ ਹੁੰਦੀ। ਸੰਤ ਕੇ ਦੋਖੀ ਕੀ ਜੜ ਕਿਛ ਨਾ ਹੈ। ਜਿਹੜੇ ਸੰਤਾਂ ਦੇ ਵਿੱਚ ਦੋਸ਼ ਨਿਰੂਪਣ ਕਰਦੇ ਨੇ, ਉਹਨੂੰ ਜੜ ਨਹੀਂ ਹੁੰਦੀ, ਯਾਨੀ ਉਹਨਾਂ ਦੇ ਅੱਗੇ ਔਲਾਦ ਨਹੀਂ ਹੁੰਦੀ, ਅੱਗੇ ਵੀ ਉਹਨਾਂ ਦੀ ਔਲਾਦ ਤੋਂ ਖਾਲੀ ਰਹਿੰਦੇ ਨੇ, ਜੜ ਲੱਗਦੀ ਨਹੀਂ ਉਹਨਾਂ ਦੀ। ਆਪਨ ਬੀਜ ਆਪੇ ਹੀ ਖਾਏ, ਆਪੇ ਕਰਮ ਕੀਤਾ ਉਹਨਾਂ ਸੰਤਾਂ ਦੇ ਦੋਸ਼ ਕਰਦੇ ਨੇ, ਉਹਨਾਂ ਦੀ ਨਿੰਦਾ ਚੁਗਲੀ ਕਰਦੇ ਨੇ, ਜਿਸ ਕਰਕੇ ਉਹਨਾਂ ਦੇ ਘਰ ਔਲਾਦ ਹੀ ਨਹੀਂ ਹੁੰਦੀ। ਫਿਰ ਆਪੇ ਬੀਜਿਆ ਉਸਨੇ, ਆਪ ਹੀ ਖਾਂਦਾ, ਯਾਨੀ ਜੈਸਾ ਉਹਨੇ ਕਰਮ ਕੀਤਾ ਵੈਸਾ ਭੋਗਦਾ। ਸੰਤ ਕੇ ਦੋਖੀ ਕਹੋ ਅਵਰ ਨ ਰਾਖਨ ਹਾਰ। ਸੰਤਾਂ ਦੇ ਦੋਸ਼ੀਆਂ ਨੂੰ ਕੋਈ ਰੱਖਦਾ ਨਹੀਂ, ਪਰਿਵਾਰ ਤੋਂ ਵੀ ਕੱਢੇ ਜਾਂਦੇ ਨੇ। ਨਾਨਕ ਸੰਤ ਭਾਵੇ ਤਾਂ ਲਏ ਉਬਾਰ।
ਵਾਹਿਗੁਰੂ।
ਜੇ ਸੰਤ ਕਿਰਪਾ ਕਰ ਦੇਣ ਤੇ ਉਹਦਾ ਵੀ ਕਲਿਆਣ ਕਰ ਦਿੰਦੇ ਨੇ, ਭਾਵੇਂ ਉਹ ਸੰਤਾਂ ਦਾ ਦੋਖੀ ਹੋਵੇ, ਲੇਕਿਨ ਉਹ ਦਿਆਲੂ ਕਿਰਪਾਲੂ ਹੁੰਦੇ ਨੇ, ਜਿਸ ਕਰਕੇ ਉਹ ਦਇਆ ਕਰਕੇ ਉਦੋਂ ਵੀ ਉਹਦਾ ਵੀ ਕਲਿਆਣ ਕਰ ਦਿੰਦੇ ਨੇ।
ਸੰਤ ਕਾ ਦੋਖੀ ਇਉਂ ਬਿਲਲਾਏ, ਜਿਉ ਜਲ ਵਿਹੂਣ ਮਛਲੀ ਤੜਫੜਾਏ। ਕਹਿੰਦੇ ਸੰਤਾਂ ਦੇ ਦੋਸ਼ੀਆਂ ਦਾ ਕੀ ਹਾਲ ਹੁੰਦਾ ਹੈ? ਇੱਦਾਂ ਤੜਫਦੇ ਨੇ ਜਿੱਦਾਂ ਪਾਣੀ 'ਚ ਮਛਲੀ ਬਾਹਰ ਕੱਢਦੀ ਹੈ ਤੇ ਪਾਣੀ ਪਾਣੀ ਬਿਨਾਂ ਤੜਫਦੀ ਮਛਲੀ। ਕਹਿੰਦੇ ਇੱਦਾਂ ਤੜਫਦੇ ਨੇ ਉਹ ਜਿਹੜੇ ਸੰਤਾਂ ਦੇ ਦੋਸ਼ੀ ਹੁੰਦੇ ਨੇ। ਸੰਤ ਕਾ ਦੋਖੀ ਭੁੱਖਾ ਨਹੀਂ ਰਾਜੇ, ਹਮੇਸ਼ਾ ਭੁੱਖਾ ਹੀ ਰਹਿੰਦਾ ਉਹ। ਔਰ ਦ੍ਰਿਸ਼ਟਾਂਤ ਨੇ ਕਿਸ ਤਰ੍ਹਾਂ ਦਾ ਭੁੱਖਾ ਹੈ? ਜੋ ਪਾਵਕ ਇੰਧਨ ਨਹੀਂ ਧਰਾਪੇ। ਅੱਗ 'ਚ ਲੱਕੜਾਂ ਪਾਈ ਜੋ, ਜਿੰਨੀ ਮਰਜ਼ੀ ਪਾਈ ਜੋ, ਸੜ ਕੇ ਸੁਆਹ ਹੁੰਦੀ ਜਾਂਦੀ, ਅੱਗ ਰਜਦੀ ਨਹੀਂ। ਜਿੰਨਾ ਮਰਜ਼ੀ ਬਾਲਣ ਜੰਗਲ ਦੇ ਜੰਗਲ ਸੜ ਜਾਂਦੇ ਨੇ, ਲੇਕਿਨ ਅਗਨ ਸ਼ਾਂਤ ਨਹੀਂ ਹੁੰਦੀ, ਅੱਗ ਬੁਝਦੀ ਨਹੀਂ, ਯਾਨੀ ਅਗਨ ਰਜਦੀ ਨਹੀਂ। ਅਗਨ ਦੇਵਤਾ ਹਮੇਸ਼ਾ ਭੁੱਖਾ ਹੀ ਹੈ, ਜਿੰਨਾ ਮਰਜ਼ੀ ਬਾਲਣ ਪਾ ਦਿਓ ਸਭ ਖਤਮ। ਇਸ ਤਰ੍ਹਾਂ ਹੀ ਕਹਿੰਦੇ ਉਹ ਜਿਹੜੇ ਨਿੰਦਕ ਹੁੰਦੇ ਨੇ ਉਹ ਵੀ ਰਜਦੇ ਨਹੀਂ, ਭੁੱਖੇ ਹੀ ਰਹਿੰਦੇ ਨੇ। ਸੰਤ ਕਾ ਦੋਖੀ ਛੂਟੇ ਅਕੇਲਾ, ਜੋ ਬਾੜ ਤਿਲ ਖੇਤ ਮਾਹੇ ਦੁਹੇਲਾ। ਜੇ ਸੰਤਾਂ ਦੇ ਦੋਸ਼ੀ ਹੁੰਦੇ ਨੇ, ਕਹਿੰਦੇ ਇਕੱਲੇ ਹੀ ਰਹਿ ਜਾਂਦੇ ਨੇ, ਕੋਈ ਨਹੀਂ ਇਹਨਾਂ ਦਾ ਸੰਗੀ ਸਾਥੀ ਕੋਈ ਨਹੀਂ ਹੁੰਦਾ। ਕਿਸ ਤਰ੍ਹਾਂ ਦੇ ਇਕੱਲੇ ਰਹਿੰਦੇ ਨੇ? ਜਿਉਂ ਬਾੜ ਤਿਲ ਖੇਤ ਮਾਹੇ ਦੁਹੇਲਾ। ਜਾਂ ਖੇਤੀ 'ਚੋਂ ਸਾਰਾ ਅੰਨ ਕੱਢ ਲਿਆ ਜਾਂਦਾ ਤੇ ਬਾੜ ਇਕੱਲਾ ਰਹਿ ਜਾਂਦਾ, ਉਹ ਖੜਾ ਰਹਿੰਦਾ ਤੇ ਉਹ ਇਕੱਲੇ ਦਾ ਇਕੱਲੇ ਹੀ ਰਹਿ ਜਾਂਦਾ। ਇੱਦਾਂ ਹੀ ਕਹਿੰਦੇ ਜਿਹੜਾ ਸੰਤਾਂ ਦੇ ਦੋਸ਼ ਨਿਰੂਪਣ ਕਰਦਾ ਉਹਦਾ ਵੀ ਇਹ ਹਾਲ ਹੁੰਦਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਇਹ ਸੰਤਾਂ ਦੇ ਜਿਹੜੇ ਦੋਸ਼ ਅਰਪਣ ਕਰਨ ਵਾਲੇ ਨੇ ਧਰਮ ਤੋਂ ਹੀਣੇ ਹੁੰਦੇ ਨੇ। ਉਹ ਸੰਤਾਂ ਦੇ ਜਿਹੜੇ ਦੋਖੀ ਹੁੰਦੇ ਨੇ ਹਮੇਸ਼ਾ ਝੂਠ ਹੀ ਬੋਲਦੇ ਨੇ, ਹਰ ਗੱਲ ਤੇ ਝੂਠ ਬੋਲਦੇ ਨੇ। ਤੇ ਮਹਾਰਾਜ ਦ੍ਰਿਸ਼ਟਾਂਤ ਦਿੰਦੇ ਨੇ। ਦਸਵੇਂ ਪਾਤਸ਼ਾਹ ਦੇ ਦਰਬਾਰ 'ਚ ਬੜੀਆਂ ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਵਾਲੀਆਂ ਆ ਰਹੀਆਂ ਨੇ। ਤਰ੍ਹਾਂ ਦੀ ਭੇਟਾ ਰਹਿ ਕੇ ਤੇ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਚਾਰ ਪਾਸੇ ਬੜੇ ਆਨੰਦ ਦਾ ਮਾਹੌਲ ਹੈ। ਵਿੱਚ ਵਿੱਚ ਮਹਾਰਾਜ ਉਪਦੇਸ਼ ਵੀ ਕਰਦੇ ਨੇ। ਸੰਗਤ ਸੁਣ ਸੁਣ ਕੇ ਨਿਹਾਲ ਹੁੰਦੀ ਹੈ। ਅਚਾਨਕ ਮਹਾਰਾਜ ਨੇ ਨੇਤਰ ਬੰਦ ਕਰ ਲਏ। ਸੰਗਤ ਚੁੱਪਚਾਪ ਦੇਖਦੀ ਮਹਾਰਾਜ ਨੂੰ। ਮਹਾਰਾਜ ਅੰਤਰ ਧਿਆਨ ਹੋ ਗਏ। ਥੋੜ੍ਹੀ ਦੇਰ ਬਾਅਦ ਨੇਤਰ ਖੋਲ੍ਹੇ, ਇੱਧਰ ਉੱਧਰ ਨਜ਼ਰ ਘੁਮਾਈ, ਸਾਹਮਣੇ ਚੌਬਦਾਰ ਨੂੰ ਬੁਲਾਇਆ। ਚੌਬਦਾਰ ਰਸਤਾ ਆ ਗਿਆ। ਮਹਾਰਾਜ ਨੇ ਹੁਕਮ ਕੀਤਾ ਵੀ ਬਾਹਰ ਜਾਓ।
ਥੋੜ੍ਹੀ ਦੂਰ ਜਾ ਕੇ ਇੱਕ ਪੇੜ ਦੇ ਥੱਲੇ ਦੇਖੋ, ਇੱਕ ਸਿੱਖ ਬੈਠਾ, ਉਹਨੂੰ ਲੈ ਕੇ ਆਓ। ਸਾਰੀ ਸੰਗਤ ਹੈਰਾਨ ਹੈ, ਮਹਾਰਾਜ ਕੀ ਕੌਤਕ ਰਚਾਉਣ ਲੱਗੇ ਨੇ। ਉਹ ਚੌਬਦਾਰ ਦੌੜਿਆ ਗਿਆ, ਉਹ ਪਹੁੰਚਿਆ ਉਸ ਪੇੜ ਦੇ ਥੱਲੇ, ਦੇਖਿਆ ਸੱਚਮੁੱਚ ਕੋਈ ਬੈਠਾ ਸਿੱਖ, ਉਹ ਵੀ ਨੇਤਰ ਬੰਦ ਕਰਕੇ ਬੈਠਾ, ਨੇਤਰਾਂ 'ਚ ਜਲ ਦੀ ਧਾਰਾ ਚੱਲਦੀ ਪਈ, ਰੋਂਦਾ ਪਿਆ। ਥੋੜ੍ਹੀ ਦੇਰ ਦੇਖਦਾ ਰਿਹਾ ਵੀ ਕੀ ਗੱਲ, ਵਿਰਾਗ ਮਨ ਹੋਇਆ ਦਾ। ਔਰ ਫਿਰ ਬੁੜਬੁੜਾਉਣ ਲੱਗਾ, ਮੈਂ ਹੀ ਪਾਪੀ ਹਾਂ, ਇਸੇ ਕਰਕੇ ਮਹਾਰਾਜ ਦਾ ਮੈਨੂੰ ਦਰਸ਼ਨ ਨਹੀਂ ਹੋ ਰਿਹਾ। ਕਮੀ ਮੇਰੇ 'ਚ, ਗੁਰੂ ਦੇ ਪੂਰੇ ਸਮਰੱਥ ਨੇ, ਮੇਰੇ 'ਚ ਐਸੀ ਕੋਈ ਕਮੀ ਹੈ, ਐਸਾ ਕੋਈ ਮੈਂ ਕੀਤਾ ਪਾਪ, ਮੈਨੂੰ ਦਰਸ਼ਨ ਨਹੀਂ ਹੋ ਰਹੇ। ਤਿੰਨ ਚਾਰ ਦਿਨਾਂ ਤੋਂ ਮੈਂ ਆ ਰਿਹਾ ਰੋਜ਼, ਚੌਬਦਾਰ ਮੈਨੂੰ ਅੰਦਰ ਜਾਣ ਹੀ ਨਹੀਂ ਦਿੰਦਾ, ਤੇਰਾ ਸੀ ਹੁਕਮ ਨਹੀਂ ਹੈ। ਐਸਾ ਕਿਹੜਾ ਗੁਨਾਹ ਪਾਪ ਕੀਤਾ ਮੈਂ ਜੇ ਮੇਰੇ ਵਾਸਤੇ ਹੁਕਮ ਹੀ ਨਹੀਂ ਹੈ, ਕਿੱਦਾਂ ਮੈਂ ਦਰਸ਼ਨ ਕਰਾਂ? ਮੈਂ ਇਸ ਤਰ੍ਹਾਂ ਰੋ ਰਿਹਾ। ਇੱਕਦਮ ਚੌਬਦਾਰ ਅੱਗੇ ਹੋਇਆ ਕਿ ਸਿੱਖਾ ਤੈਨੂੰ ਮਹਾਰਾਜ ਬੁਲਾ ਰਹੇ ਨੇ। ਹੈਰਾਨ ਹੋ ਗਿਆ, ਮੈਨੂੰ ਬੁਲਾ ਰਹੇ ਨੇ? ਉਹਨੇ ਪਰੇ ਦੇਖਦਾ ਕਿਸੇ ਹੋਰ ਨਾਲ ਤਾਂ ਨਹੀਂ ਬੋਲ ਰਹੇ। ਨਹੀਂ ਤਾਂ ਕੋਈ ਨਹੀਂ, ਮੈਂ ਇਕੱਲਾ ਹੀ ਹਾਂ, ਮੈਂ ਨਹੀਂ ਬੋਲ ਰਿਹਾ। ਸੱਚਮੁੱਚ ਮੈਨੂੰ ਬੁਲਾਇਆ ਨੇ, ਐਡੇ ਵੱਡੇ ਮੇਰੇ ਭਾਗ ਨੇ ਵੀ ਮੈਨੂੰ ਮਹਾਰਾਜ ਬੁਲਾ ਰਹੇ ਨੇ। ਛੇਤੀ ਉੱਠ ਕੇ ਦੌੜ ਪਿਆ, ਚੌਬਦਾਰ ਨਾਲ ਦੌੜਿਆ ਆਇਆ। ਦਰਵਾਜ਼ੇ 'ਤੇ ਪਹੁੰਚੇ ਤੇ ਜਿਹੜਾ ਖੜਾ ਤੇ ਚੌਬਦਾਰ ਦਰਵਾਜ਼ੇ ਦਾ, ਉਹਨੇ ਅੱਗੇ ਆ ਕੇ ਖੜਾ ਹੋ ਕੇ ਰਸਤਾ ਰੋਕ ਦਿੱਤਾ ਵੀ ਅੰਦਰ ਨਹੀਂ ਜਾ ਸਕਦਾ। ਨਾਲ ਦਾ ਚੌਬਦਾਰ ਕਹਿੰਦਾ ਕਿਉਂ? ਕਹਿੰਦਾ ਚੇਤੇ ਮਸੰਦ ਦਾ ਹੁਕਮ ਹੈ, ਅੰਦਰ ਨਹੀਂ ਜਾਏਗਾ। ਚੌਬਦਾਰ ਕਹਿਣ ਲੱਗਾ ਮੈਨੂੰ ਮਹਾਰਾਜ ਦਾ ਹੁਕਮ ਹੈ, ਇਹਨੂੰ ਨਾਲ ਲੈ ਕੇ ਆਓ। ਤੇ ਮਹਾਰਾਜ ਦਾ ਨਾਂ ਆ ਗਿਆ ਤੇ ਇੱਕਦਮ ਪਾਸੇ ਹੋ ਗਿਆ। ਸਿੱਖ ਆ ਕੇ ਤੇ ਮਹਾਰਾਜ ਚਰਨਾਂ ਨੂੰ ਲਿਪਟ ਗਿਆ, ਰੋਣ ਲੱਗਾ, ਬੜਾ ਬੜਾ ਪਾਪੀ ਗੁਨਾਹਗਾਰ ਹਾਂ ਮੈਂ, ਜਿਸ ਕਰਕੇ ਆਪ ਦੇ ਦਰਸ਼ਨ ਹੀ ਨਹੀਂ ਕਰਨ ਪਾ ਰਿਹਾ ਸੀ। ਐਡਾ ਗੁਨਾਹ, ਐਡਾ ਕੋਈ ਪਾਪ ਕੀਤਾ, ਬਖਸ਼ ਲੈ ਮੈਨੂੰ, ਬਖਸ਼ ਲੈ। ਬਾਰ ਬਾਰ ਰੋਂਦਾ, ਬੇਨਤੀਆਂ ਕਰਦਾ। ਮਹਾਰਾਜ ਕਹਿਣਗੇ ਸਿੱਖਾ ਕਿਉਂ ਵਿਰਾਗ ਨਹੀਂ ਹੁੰਦਾ ਪਿਆ? ਲਿਆ ਭੇਟਾ ਦੇ ਸਾਡੀ ਜਿਹੜੀ ਲੈ ਕੇ ਆਏ।
ਕੋਈ ਜੋ ਭੇਟਾ ਲਿਆਇਆ ਸੀ ਰੱਖੀ। ਮਹਾਰਾਜ ਨੇ ਨੇਤਰ ਮਿਲਾਏ, ਕਹਿੰਦੇ ਮਹਾਰਾਜ ਮੈਂ ਸੇਵਾ ਭੇਜ ਦਿੱਤੀ। ਕਿਸ ਕੋਲ ਭੇਜੀ? ਕਹਿੰਦੇ ਚੇਤੋ ਮਸੰਦ ਦੇ ਹੱਥ ਭੇਜੀ ਹੈ। ਇੱਕ ਬਹੁਤ ਸੁੰਦਰ ਮੈਨੂੰ ਚੂੜਾ ਮਿਲਿਆ ਸੀ, ਹਾਥੀ ਦੰਦ, ਹੀਰੇ ਜੜਤ ਸਨ ਉਸ ਦੇ ਉੱਪਰ। ਐਸਾ ਸੁੰਦਰ ਚੂੜਾ ਮੈਂ ਦੇਖ ਕੇ ਮੈਂ ਕਿਹਾ ਇਹ ਤਾਂ ਸਾਡੇ ਗੁਰੂ ਮਾਤਾ ਜੀ ਪਹਿਨਣ। ਤੇ ਮੇਰੇ ਮਨ 'ਚ ਬੜੀ ਇੱਛਾ ਹੋਈ, ਬੜੀ ਸ਼ਰਧਾ ਹੋਈ, ਜਿਵੇਂ ਕਿਵੇਂ ਮੈਂ ਉਹ ਚੂੜਾ ਖਰੀਦ ਕੇ ਤੇ ਚੇਤੋ ਮਸੰਦ ਦੇ ਹੱਥ ਭੇਜ ਦਿੱਤਾ ਸੀ। ਤੇ ਮਹਾਰਾਜ ਮੇਰੀ ਸੇਵਾ ਪ੍ਰਵਾਨ ਹੈ। ਮਹਾਰਾਜ ਨੇ ਇੱਕ ਖਜ਼ਾਨਚੀ ਨੂੰ ਪੁੱਛਿਆ ਬਈ ਕੋਈ ਆਇਆ ਚੂੜਾ ਖਜ਼ਾਨੇ? ਕਹਿੰਦੇ ਨਹੀਂ ਆਇਆ। ਚੇਤੋ ਮਸੰਦ ਦੇ ਹੱਥ ਦਿੱਤਾ ਸੀ? ਕਹਿੰਦੇ ਹਾਂ ਮਹਾਰਾਜ। ਅਚਾਨਕ ਹੀ ਚੇਤੋ ਮਸੰਦ ਆ ਗਿਆ ਉੱਪਰੋਂ। ਉਹਨੂੰ ਦੇਖ ਕੇ ਇੱਕਦਮ ਡਰ ਗਿਆ ਵੀ ਇਹ ਤਾਂ ਸਿੱਖ ਕੋਲ ਬੈਠਾ ਤੇ ਮੈਂ ਮੈਂ ਉਹਨੂੰ ਚੋਬਦਾਰ ਨੂੰ ਕਿਸੇ ਨੂੰ ਅੰਦਰ ਨਾ ਆਉਣ ਦੇ, ਮੇਰਾ ਪਾਜ ਨਾ ਖੋਲ੍ਹ ਦੇਵੇ। ਤੇ ਅੰਦਰ ਆ ਕੇ ਬੈਠ ਗਏ। ਤਾਂ ਮਹਾਰਾਜ ਕਹਿਣ ਲੱਗੇ, ਚੇਤੋ ਇੱਕ ਚੂੜਾ ਇਹਨੇ ਲਿਆ ਕੇ ਦਿੱਤਾ ਸੀ, ਉਹ ਹਾਥੀ ਦੰਦ ਦਾ ਚੂੜਾ, ਹੀਰੇ ਜੜਤ ਨੇ ਉਸ ਦੇ ਉੱਪਰ। ਤੇ ਉਹ ਖਜ਼ਾਨੇ ਵਾਲਾ ਕਹਿੰਦਾ ਮੈਨੇ ਮੇਰੇ ਕੋਲ ਨਹੀਂ ਪਹੁੰਚਿਆ, ਤੇ ਉਹ ਚੂੜਾ ਕਿੱਥੇ ਹੈ? ਕਹਿੰਦਾ ਮਹਾਰਾਜ ਝੂਠ ਬੋਲਦਾ, ਇਹ ਝੂਠ ਬੋਲਦਾ, ਝੂਠਾ ਸਿੱਖ। ਮਹਾਰਾਜ ਕਹਿੰਦੇ ਵੀ ਸਿੱਖ ਝੂਠ ਨਹੀਂ ਬੋਲਦੇ, ਕੀ ਲੋੜ ਹੈ ਇਹਨੂੰ ਝੂਠ ਬੋਲਣ ਦੀ? ਇਹ ਸ਼ਰਧਾਲੂ ਪ੍ਰੇਮੀ ਸਿੱਖ ਨੇ, ਗੁਰੂ ਘਰ ਦੇ ਪ੍ਰੇਮੀ ਨੇ, ਤੇ ਝੂਠ ਕਿਉਂ ਬੋਲੇਗਾ? ਚੇਤੋ ਕਹਿਣ ਲੱਗਾ ਮਹਾਰਾਜ ਅਸੀਂ ਚੌਥੇ ਪਾਤਸ਼ਾਹ ਦੇ ਵੇਲੇ ਮਸੰਦ ਚੱਲਦੇ ਆ ਰਹੇ ਹਾਂ। ਚੌਥੇ ਪਾਤਸ਼ਾਹ ਮਹਾਰਾਜ ਦੇ ਸਮੇਂ ਦੇ ਵਿੱਚ ਹੀ ਹੁਕਮ ਹੋਇਆ ਸੀ ਵੀ ਗੁਰਸਿੱਖਾਂ ਤੋਂ ਜਾ ਕੇ ਦਸਵੰਧ ਲੈ ਕੇ ਆਓ ਤਾਂ ਕਿ ਸਥਾਨ ਦਾ ਨਿਰਮਾਣ ਹੁੰਦਾ ਪਿਆ, ਸਭ ਦੀ ਸੇਵਾ ਵਿੱਚ ਪਵੇ, ਸਭ ਦੇ ਮਾਇਆ ਪਵਿੱਤਰ ਹੋਵੇ। ਤੇ ਤਾਂ ਤੋਂ ਇਹ ਚੌਥੇ ਪਾਤਸ਼ਾਹ ਦੇ ਵੇਲੇ ਤੋਂ ਮਸੰਦ ਚੱਲਦੇ ਆ ਰਹੇ ਨੇ ਤੇ ਅੱਜ ਤੱਕ ਉਹਨਾਂ ਨੇ ਗੁਰੂ ਘਰ ਦੇ ਵਿੱਚ ਕਦੀ ਕਮੀ ਨਹੀਂ ਆਉਣ ਦਿੱਤੀ। ਹਰ ਵੇਲੇ ਲੰਗਰ ਚੱਲਦਾ ਹੈ, ਇਮਾਰਤਾਂ ਦਾ ਕੰਮ ਚੱਲਦਾ ਹੈ, ਹੋਰ ਸੇਵਾ ਹੁੰਦੀਆਂ ਨੇ, ਤੇ ਸਾਰਾ ਉਹ ਮਸੰਦ ਲੈ ਕੇ ਆਉਂਦੇ ਨੇ ਬਾਹਰ। ਤੇ ਪਹਿਲੇ ਪਾਤਸ਼ਾਹ ਵੀ ਸਾਡੇ ਤੇ ਬੜਾ ਮਾਣ ਰੱਖਦੇ ਸਨ, ਸਾਨੂੰ ਬੜੀ ਇੱਜ਼ਤ ਦਿੰਦੇ ਸਨ ਸੰਗਤ ਦੇ ਵਿੱਚ, ਕਿਉਂਕਿ ਸੰਗਤ ਨੂੰ ਅਸੀਂ ਮਿਲਣਾ ਹੁੰਦਾ। ਇਸ ਕਰਕੇ ਸਾਰੇ ਗੁਰੂ ਸਾਹਿਬਾਨ ਮਸੰਦਾਂ ਦਾ ਬੜਾ ਮਾਣ ਕਰਦੇ ਸਨ। ਤੇ ਤੁਸੀਂ ਇਸ ਝੂਠੇ ਸਿੱਖ ਵਾਸਤੇ ਮੈਨੂੰ ਬੇਇੱਜ਼ਤ ਕਰਦੇ ਪਏ ਹੋ ਸੰਗਤ ਦੇ ਵਿੱਚ, ਮੈਨੂੰ ਝੂਠਾ ਬਣਾ ਰਹੇ ਹੋ।
ਅਲਪ ਬੁੱਧੀ, ਤੁਸੀਂ ਛੋਟੀ ਉਮਰ ਦੇ ਹੋ, ਵੱਡੇ ਗੁਰੂ ਸਾਹਿਬਾਨ ਤੋਂ ਸਾਡੀ ਬੜੀ ਮਾਨ ਮਾਨ ਕਦਰ ਕਰਦੇ ਸਨ, ਤੇ ਐਸੀ ਗੱਲ ਕੀਤੀ ਜਦ ਉਸਨੇ, ਤੇ ਮਹਾਰਾਜ ਕਹਿੰਦੇ ਫਿਰ ਇਸ ਨੂੰ ਦੱਸਣਾ ਪਏਗਾ। ਗੁਰੂ ਨੂੰ ਕਹਿੰਦਾ ਤੁਹਾਡੀ ਅਲਪ ਬੁੱਧੀ ਹੈ, ਛੋਟੀ ਉਮਰ ਹੈ।
ਵਾਹਿਗੁਰੂ।
ਐਸੇ ਐਸੇ ਵੀ ਅਭਿਮਾਨੀ ਸਿੱਖ ਹੋ ਜਾਂਦੇ ਨੇ ਜਦੋਂ ਉਹਨਾਂ ਨੂੰ ਹੰਕਾਰ ਚੜ੍ਹਦਾ, ਮਾਇਆ ਦਾ ਮਾਇਆ ਦਾ ਜ਼ੋਰ ਪੈ ਜਾਂਦਾ ਹੈ, ਮਾਇਆ ਇੱਕਦਮ ਗ੍ਰਸ ਲੈਂਦੀ ਜੀਵ ਨੂੰ। ਔਰ ਚੇਤੌ ਮਸੰਦ ਦੇ ਮੂੰਹ 'ਚੋਂ ਉਹ ਗੱਲਾਂ ਨਿਕਲਦੀਆਂ ਪਈਆਂ। ਕੁਝ ਦਿਨ ਪਹਿਲੇ ਵੀ ਉਹਨੇ ਮਾਤਾ ਜੀ ਨੂੰ ਸ਼ਿਕਾਇਤ ਕੀਤੀ ਸੀ ਵੀ ਦਸਵੇਂ ਪਾਤਸ਼ਾਹ ਸਾਡੇ ਨਾਲ ਠੀਕ ਤਰ੍ਹਾਂ ਪੇਸ਼ ਨਹੀਂ ਆਉਂਦੇ, ਜਦ ਕਿ ਅਸੀਂ ਚੌਥੇ ਪਾਤਸ਼ਾਹ ਦੇ ਵੇਲੇ ਤੋਂ ਹੀ ਸਾਰੀ ਮਾਇਆ ਲਿਆ ਲਿਆ ਕੇ ਇਕੱਠੀ ਕਰਕੇ ਦਿੰਦੇ ਹਾਂ, ਜਿਸ ਨਾਲ ਗੁਰੂ ਘਰ ਦੇ ਖਰਚੇ ਚੱਲਦੇ ਨੇ। ਤੇ ਬੜੇ ਸਾਹਿਬਾਨ ਸਾਰੇ ਸਾਡੀ ਬੜੀ ਆਦਰ ਮਾਨ ਕਰਦੇ, ਕਦਰ ਕਦਰ ਕਰਦੇ ਸਨ, ਲੇਕਿਨ ਇਹ ਦਸਵੇਂ ਪਾਤਸ਼ਾਹ ਸਾਡੇ ਨਾਲ ਠੀਕ ਤਰ੍ਹਾਂ ਪੇਸ਼ ਨਹੀਂ ਆਉਂਦੇ। ਮਾਤਾ ਜੀ ਨੇ ਫਿਰ ਦਸਵੇਂ ਪਾਤਸ਼ਾਹ ਨੂੰ ਦੱਸਿਆ। ਦਸਵੇਂ ਪਾਤਸ਼ਾਹ ਕਹਿਣਗੇ ਸਭ ਝੂਠੇ ਨੇ, ਮੈਂ ਜਾਣਦਾ ਹਾਂ ਮੇਰੀ ਸੰਗਤ ਨੂੰ ਬਹੁਤ ਤੰਗ ਕਰਦੇ ਨੇ, ਸੰਗਤ ਬੋਲ ਨਹੀਂ ਪਾਉਂਦੀ, ਲੇਕਿਨ ਉਹਨਾਂ ਦੇ ਨੇਤਰਾਂ 'ਚ ਮੈਨੂੰ ਪਤਾ ਲੱਗਦਾ ਹੈ ਮੈਂ ਮਸੰਦ ਇਹਨਾਂ ਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ।
ਵਾਹਿਗੁਰੂ।
ਕਈਆਂ ਦੇ ਘਰ ਚਲੇ ਜਾਣਾ, ਲਿਆਓ ਸ਼ਰਾਬ ਲਿਆਓ, ਮੁਰਗਾ ਲਿਆਓ, ਔਰ ਬੇਪਤੀ ਕਰਦੇ ਨੇ ਇਸਤਰੀਆਂ ਦੀ ਜਾ ਕੇ। ਐਸੀ ਸ਼ਿਕਾਇਤਾਂ ਮੈਨੂੰ ਮਿਲੀਆਂ ਨੇ ਤੇ ਮਸੰਦਾਂ ਦਾ ਸੁਧਾਰ ਕਰਨ ਦਾ ਸਮਾਂ ਆ ਗਿਆ। ਮਾਤਾ ਕਹਿਣ ਲੱਗੇ ਦੇਖੋ ਵਿਚਾਰ ਨਾਲ ਕਰੋ ਸਾਰੇ, ਕਿਉਂਕਿ ਬੜੇ ਸਮੇਂ ਤੋਂ ਗੁਰੂ ਘਰ ਦੀ ਸੇਵਾ ਕਰਦੇ ਆ ਰਹੇ ਨੇ। ਮਹਾਰਾਜ ਕਹਿਣਗੇ ਇਹਨਾਂ ਦਾ ਕੋਈ ਨਹੀਂ, ਪਾਜ ਖੁੱਲ੍ਹ ਜਾਏਗਾ, ਔਰ ਅੱਜ ਪਾਜ ਖੁੱਲ੍ਹਣ ਦਾ ਸਮਾਂ ਆ ਗਿਆ। ਮਹਾਰਾਜ ਕਹਿਣਗੇ ਵੀ ਯਾਦ ਆ ਗਿਆ, ਹਾਥੀ ਦੰਦ ਦਾ ਚੂੜਾ ਹੈ ਹੀਰੇ ਜੜੀ ਤੇ, ਚੇਤੋ ਯਾਦ ਕਰ ਲੈ। ਕਹਿੰਦਾ ਮਹਾਰਾਜ ਕਿਉਂ ਤੁਸੀਂ ਮੇਰੀ ਸੰਗਤ 'ਚ ਬੇਇੱਜ਼ਤੀ ਕਰਦੇ ਹੋ, ਇਹ ਸਿੱਖ ਝੂਠਾ ਹੈ, ਹੋ ਸਕਦਾ ਕਿਸੇ ਹੋਰ ਮਸੰਦ ਨੂੰ ਇਹਨੇ ਦਿੱਤਾ ਹੋਵੇ, ਮੈਨੂੰ ਤਾਂ ਨਹੀਂ, ਮੈਂ ਤੈਨੂੰ ਜਾਣਦਾ ਨਹੀਂ, ਮੈਂ ਦੇਖਿਆ ਵੀ ਨਹੀਂ। ਸਿੱਖ ਕਹਿਣ ਲੱਗਾ ਮਹਾਰਾਜ ਮੈਂ ਅੱਛੀ ਤਰ੍ਹਾਂ ਇਸ ਜਾਣਦਾ, ਇਹ ਸਾਡੇ ਇਲਾਕੇ 'ਚ ਆਉਂਦੇ ਨੇ, ਇਹਨਾਂ ਦਾ ਅਸੀਂ ਬੜਾ ਮਾਣ ਤਾਣ ਕਰੀਦਾ, ਔਰ ਬੜੇ ਸਿੱਖਾਂ ਨੇ ਤਾਂ ਘਰ ਦੇ ਸਮਾਨ ਵੇਚ ਕੇ ਇਹਨਾਂ ਵਾਸਤੇ ਭੋਜਨ ਇਤਿਆਦਿ ਦਾ ਪ੍ਰਬੰਧ ਕਰਦੇ ਨੇ। ਗਰੀਬ ਸਿੱਖ ਨੇ, ਧੌਂਸ ਨਾਲ ਬੈਠ ਜਾਂਦੇ ਨੇ, ਇੰਨੇ ਪੈਸੇ ਲਿਆਓ। ਕਈ ਸਿੱਖ ਨਹੀਂ ਦੇ ਪਾਉਂਦੇ, ਉਹ ਘਰ ਦਾ ਸਮਾਨ ਵੇਚ ਕੇ ਦਿੰਦੇ ਨੇ ਇਹਨਾਂ ਨੂੰ ਪੈਸੇ, ਇੰਨਾ ਲੈਣਾ ਹੀ ਲੈਣਾ ਪੈਸਾ।
ਮਹਾਰਾਜ ਸਮਝਦੇ ਨੇ, ਦੇਖੋ ਕਿਤਨਾ ਸਿੱਖਾਂ ਨੂੰ ਇਹ ਪਰੇਸ਼ਾਨ ਕਰਦੇ ਪਏ ਨੇ। ਮਹਾਰਾਜ ਕਹਿਣਗੇ, ਚੇਤੋ ਯਾਦ ਆਇਆ, ਚੇਤੇ ਆ ਗਿਆ? ਨਹੀਂ ਮਹਾਰਾਜ ਜੀ, ਝੂਠ ਬੋਲਦਾ। ਮਹਾਰਾਜ ਪੰਜ ਸਿੰਘਾਂ ਨੇ ਬੁਲਾਇਆ, ਜਾਓ ਇਹਦੇ ਘਰ ਚੁਬਾਰੇ ਚਲੇ ਜਾਓ, ਅਲਮਾਰੀ ਰੇਸ਼ਮੀ ਕੱਪੜੇ 'ਚ ਨੇ ਚੂੜਾ ਬੰਨ੍ਹ ਕੇ ਰੱਖਿਆ ਹੋਇਆ, ਲੈ ਕੇ ਆਓ। ਜਿਉਂ ਸੁਣਿਆ ਚੇਤੋ ਨੇ ਬਸ ਘਬਰਾ ਗਿਆ। ਫਿਰ ਤਾਂ ਸਮਝ ਆ ਗਈ ਮਹਾਰਾਜ ਜਾਣੀ ਜਾਣ ਨੇ, ਅਲਪ ਬੁੱਧੀ ਨਹੀਂ ਹੈ, ਛੋਟੀ ਆਯੂ ਨਹੀਂ ਹੈ। ਇੱਕਦਮ ਘਬਰਾ ਗਿਆ, ਹੋਸ਼ ਉੱਡ ਗਿਆ ਉਹਦੇ। ਦੌੜੇ ਗਏ ਸੇਵਾਦਾਰ, ਉਹਦੇ ਚੁਬਾਰੇ 'ਚ ਚੜ੍ਹੇ ਉੱਪਰ, ਅਲਮਾਰੀ ਖੋਲ੍ਹੀ, ਜਿੱਦਾਂ ਮਹਾਰਾਜ ਨਿਸ਼ਾਨੀ ਦੱਸੀ ਸੀ, ਰੇਸ਼ਮੀ ਕੱਪੜੇ 'ਚ ਨੇ ਚੂੜਾ ਲਪੇਟ ਕੇ ਰੱਖਿਆ, ਲਿਆਏ ਕੱਪੜੇ ਸਮੇਤ ਹੀ
ਵਾਹਿਗੁਰੂ। ਵਾਹਿਗੁਰੂ।
ਪੇਸ਼ ਕੀਤਾ ਮਹਾਰਾਜ ਦੇ ਚਰਨਾਂ 'ਚ। ਸਿੱਖਾਂ ਨੇ, ਹਾਂ ਮਹਾਰਾਜ, ਇਹ ਚੂੜਾ ਇਹ ਮੈਂ ਭੇਟਾ ਕੀਤਾ ਸੀ। ਮਹਾਰਾਜ ਕਹਿੰਦੇ, ਹਾਂ ਦੱਸ ਚੇਤਾ, ਫਿਰ ਆ ਗਿਆ ਚੇਤਾ? ਹੁਣ ਬੋਲ ਨਹੀਂ ਪਾ ਰਿਹਾ, ਕਿਉਂ ਉਹਦੇ ਘਰੋਂ ਨਿਕਲਿਆ, ਪੰਜ ਸਿੰਘ ਨਾਲ ਗਏ ਨੇ। ਤੇ ਕਹਿੰਦਾ ਪਤਾ ਨਹੀਂ ਇਕੱਲਾ ਗਿਆ, ਕਿਤੋਂ ਹੋਰ ਫੜ ਲਓ, ਕਿਤੋਂ ਲੈ ਕੇ ਆ ਗਿਆ। ਪੰਜ ਸਿੱਖ ਸਾਰੇ ਕਹਿੰਦੇ ਅਸੀਂ ਲੈ ਕੇ ਆਏ। ਕਿ ਹੁਣ ਤੇਰਾ ਦੰਡ ਕੀ ਹੈ? ਤੇ ਮਹਾਰਾਜ ਕਿ ਸਮਾਂ ਆ ਗਿਆ ਇਹਨਾਂ ਨੂੰ ਦੰਡਿਤ ਕਰਨ ਦਾ, ਇੱਦਾਂ ਇਹ ਸੁਧਰਨਗੇ ਨਹੀਂ। ਕਹਿੰਦੇ ਇੰਨੇ ਸਿੱਖਾਂ ਨੂੰ ਤਾਂ ਪਰੇਸ਼ਾਨ ਕੀਤਾ, ਹੋਰ ਸੰਗਤ ਦੱਸੋ ਜਿਨ੍ਹਾਂ ਨੂੰ ਇਹਨਾਂ ਨੇ ਪਰੇਸ਼ਾਨ ਕੀਤਾ ਹੋਵੇ। ਬੜੇ ਸਾਰੇ ਉਸ ਇਲਾਕੇ ਦੇ ਸਿੱਖਾਂ ਨੇ ਆ ਕੇ ਰੋ ਰੋ ਕੇ ਦੱਸਿਆ ਵੀ ਸਾਨੂੰ ਇੱਦਾਂ ਪਰੇਸ਼ਾਨ ਕਰਦੇ ਨੇ, ਜਾਓ ਮਿਰ ਮੁਰਗਾ ਲਿਆਓ, ਸ਼ਰਾਬ ਲਿਆਓ, ਥਕੇ ਹਾਂ ਅਸੀਂ, ਸਾਡੇ ਪੈਰ ਘੁੱਟੋ। ਰਾਤ ਰਾਤ ਭਰ ਕਹਿੰਦੇ ਇਹਨਾਂ ਦੇ ਪੈਰ ਘੁੱਟਦੇ ਰਹਿੰਦੇ, ਸਾਡੇ ਘਰ ਆਉਂਦੇ ਨੇ, ਸਾਡੀ ਬਹੂ ਬੇਟੀਆਂ ਨਾਲ ਵੀ ਬੇਪਤੀ ਕਰਦੇ ਨੇ, ਅਸੀਂ ਡਰਦੇ ਕੁਛ ਬੋਲ ਨਹੀਂ ਸਕਦੇ। ਕਹਿੰਦੇ ਮਸੰਦ ਇੰਨਾ ਵਿਗੜ ਗਿਆ। ਕਹਿੰਦੇ ਗਰਮ ਕਰੋ ਕੜਾਹੇ ਦੇ ਵਿੱਚ ਪਾਣੀ ਗਰਮ ਕਰੋ, ਗੁੜ ਪਾਓ ਵਿੱਚ ਤੇ ਗਰਮ ਕਰੋ ਇਸ ਸਰੀਰ 'ਤੇ ਆਓ, ਪਤਾ ਲੱਗੇ ਇਸ ਨੂੰ। ਗੁਰੂ ਘਰ ਦੀ ਸੰਗਤ ਨਾਲ ਐਸਾ ਵਿਵਹਾਰ ਕਰਦੇ ਨੇ। ਐਸਾ ਦੰਡ ਦਿੱਤਾ ਵੀ ਸਾਰੇ ਮਸੰਦ ਸੁਧਰ ਗਏ। ਫਿਰ ਕਿਸੇ ਦੀ ਹਿੰਮਤ ਨਹੀਂ ਹੋਈ ਵੀ ਕੋਈ ਉਹ ਸੰਗਤ ਨਾਲ ਠੱਗੀ ਠੋਰੀ ਕਰੇ, ਝੂਠ ਬੋਲੇ। ਮਹਾਰਾਜ ਇੰਨੇ ਦਇਆਵਾਨ ਸਨ ਔਰ ਬਿਲਕੁਲ ਸੁਧਾਰ ਦੇ ਪੱਖ 'ਚ ਵੀ ਸਨ। ਪਿੱਛੇ ਵੀ ਮਾਤਾ ਜੀ ਕਹਿਣ ਲੱਗੇ, ਦੇਖੋ ਮਸੰਦ ਤੁਹਾਡੀ ਬੜੀ ਸੇਵਾ ਕਰਦੇ ਨੇ, ਤੁਹਾਡੀ ਆਗਿਆ 'ਤੇ ਚੱਲਦੇ ਨੇ। ਮਹਾਰਾਜ ਕਹਿਣਗੇ ਝੂਠ ਵੀ ਬਹੁਤ ਬੋਲਦੇ ਨੇ।
ਮਹਾਰਾਜ ਕਹਿੰਦੇ ਮਾਤਾ ਜੀ ਨੂੰ ਦੱਸਦੇ ਹਾਂ। ਮਹਾਰਾਜ ਕਹਿਣ ਲੱਗੇ ਵੀ ਸੱਤ ਸੌ ਤੋਲੇ ਦਾ ਇੱਕ ਪਾਲਕੀ ਬਣਾਓ, ਸੱਤ ਸੌ ਤੋਲੇ ਦੀ ਸਾਡੇ ਵਾਸਤੇ। ਉਸ ਲਈ ਹੁਕਮ ਹੋਇਆ। ਮਸੰਦ ਕਹਿੰਦੇ ਠੀਕ ਹੈ ਮਹਾਰਾਜ। ਫਟਾਫਟ ਉਹਨਾਂ ਨੇ ਸੋਨੇ ਦੀ ਪਾਲਕੀ ਬਣਾ ਕੇ ਮਹਾਰਾਜ ਦੇ ਚਰਨਾਂ 'ਚ ਲਿਆਏ। ਮਾਤਾ ਕਹਿਣ ਲੱਗੇ ਦੇਖੋ ਕਿੰਨਾ ਹੁਕਮ ਮੰਨਦੇ ਨੇ ਤੁਹਾਡਾ, ਕਿਹੜੀ ਛੇਤੀ ਇਹ ਸੋਨੇ ਦੀ ਪਾਲਕੀ ਤੁਹਾਡੇ ਵਾਸਤੇ ਲੈ ਕੇ ਆਏ ਨੇ। ਬੜੇ ਸਾਰੇ ਸੰਗਤ ਬੜੀ ਖੁਸ਼ ਹੋਈ, ਦੇਖੋ ਮਹਾਰਾਜ ਵਾਸਤੇ ਸੋਨੇ ਦੀ ਪਾਲਕੀ ਬਣ ਕੇ ਆਈ ਹੈ। ਸਾਰੀ ਸੰਗਤ ਬੜੀ ਖੁਸ਼ ਹੈ। ਰੱਖਿਆ ਗਿਆ ਉਹਨੂੰ ਦਰਬਾਰ 'ਚ, ਸੁਭਾਏਮਾਨ ਹੋ ਰਹੀ ਹੈ ਪਾਲਕੀ, ਸੱਤ ਸੌ ਤੋਲੇ ਸੋਨੇ ਦੀ ਬਣੀ ਹੋਈ। ਇੱਕ ਦਿਨ ਮਾਤਾ ਨਾਲ ਗੱਲਬਾਤ ਹੋਈ, ਕਹਿੰਦੇ ਦੇਖੋ ਮਸੰਦ ਬੜੀ ਆਗਿਆ ਮੰਨਦੇ ਨੇ ਆਪ ਦੀ। ਮਹਾਰਾਜ ਕਹਿੰਦੇ ਮਨ 'ਚ ਵਿਚਾਰ ਕੀਤਾ ਵੀ ਮਾਤਾ ਜੀ ਨੂੰ ਦੱਸੀਏ ਵੀ ਕਿੱਡੀ ਆਗਿਆ ਮੰਨਦੇ ਨੇ। ਸਵੇਰੇ ਗਏ ਦਰਬਾਰ 'ਚ, ਮਹਾਰਾਜ ਕਹਿੰਦੇ ਲੱਕੜਾਂ ਇਕੱਠੀਆਂ ਕਰੋ ਇੱਥੇ। ਦਰਬਾਰ ਵਿੱਚ ਹੀ ਅੱਗ ਬਾਲ ਦਿੱਤੀ। ਸਾਰੇ ਸੋਚਣ ਮਹਾਰਾਜ ਕੀ ਕੌਤਕ ਕਰਦੇ ਨੇ, ਕਿ ਲੈ ਸੋਨੇ ਦੀ ਪਾਲਕੀ ਰੱਖ ਦਿਓ ਵਿੱਚ। ਬੜੇ ਹੈਰਾਨ ਹੋ ਕੇ ਅੱਗੇ ਹੋ ਕੇ ਸੁਣਦੇ, ਮਹਾਰਾਜ ਕੀ ਹੁਕਮ ਕੀਤਾ? ਕਹਿੰਦੇ ਸੋਨੇ ਦੀ ਪਾਲਕੀ ਰੱਖ ਦਿਓ ਇਸ ਅੱਗ ਦੇ ਵਿੱਚ। ਹੁਣ ਹੁਕਮ ਹੈ, ਪਾਲਕੀ ਰੱਖ ਦਿੱਤੀ ਅੱਗ 'ਚ, ਲਟਾ ਲਟ ਅੱਗ ਬਲਦੀ ਹੈ, ਪਾਲਕੀ ਪਿਘਲ ਗਈ ਵਿੱਚ। ਉਹ ਸਵਾਹ ਰਾਖ ਕੱਢ ਕੇ ਉਹਨਾਂ ਨੇ ਛਾਂਡਿਆ ਗਿਆ। ਸੁਨਾਰ ਨੂੰ ਬੁਲਾਇਆ ਵੀ ਲੈ ਵੀ ਹੁਣ ਦੇਖ ਕੱਢ ਵਿੱਚ ਕਿੰਨਾ ਸੋਨਾ, ਕਿੰਨਾ ਪਿੱਤਲ। ਉਹਨੇ ਵੱਖਰਾ ਕਰਕੇ ਦੱਸਦਾ, ਕਹਿੰਦੇ ਮਹਾਰਾਜ ਸੱਤਰ ਤੋਲੇ ਸੋਨਾ ਤੇ ਬਾਕੀ ਪਿੱਤਲ। ਮਾਤਾ ਜੀ ਬੈਠੇ ਸਨ, ਹੈਰਾਨ ਸਨ ਵੀ ਪਾਲਕੀ ਏਡੀ ਸੋਹਣੀ ਬਣੀ, ਕਿਉਂ ਮਹਾਰਾਜ ਨੇ ਇਸ ਤਰ੍ਹਾਂ ਜਲਾ ਦਿੱਤੀ। ਮਹਾਰਾਜ ਕਹਿਣਗੇ ਤੁਹਾਨੂੰ ਦੱਸਣਾ ਸੀ ਵੀ ਤੁਸੀਂ ਕਹਿੰਦੇ ਹੋ ਦੇਖੋ ਬੜੇ ਆਗਿਆਕਾਰੀ ਨੇ ਤੇ ਸੱਤ ਸੌ ਤੋਲੇ ਦਾ ਹੁਕਮ ਕੀਤਾ ਸੀ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਕਿੰਨਾ ਸੋਨਾ ਲੱਗਾ। ਸੁਨਾਰੇ ਨੂੰ ਕਿਹਾ ਬੁਲਾ ਕੇ ਦੱਸ ਬਈ ਕਿੰਨਾ ਸੋਨਾ? ਕਹਿੰਦੇ ਮਹਾਰਾਜ ਸੱਤਰ ਤੋਲਾ। ਤੇ ਮਹਾਰਾਜ ਦੱਸਣ ਲੱਗੇ ਦੇਖੋ ਛੇ ਸੌ ਤੀਹ ਤੋਲਾ ਸੋਨਾ ਇਹਨਾਂ ਨੇ ਗਾਇਬ ਕਰ ਦਿੱਤਾ। ਸੰਗਤ ਤੋਂ ਸੱਤ ਸੌ ਤੋਲੇ ਸੋਨਾ ਇਹਨਾਂ ਨੇ ਇਕੱਠਾ ਕੀਤਾ। ਸੰਗਤ ਨੂੰ ਹੁਕਮ ਕੀਤਾ ਵੀ ਮਹਾਰਾਜ ਦੇ ਵਾਸਤੇ ਸੋਨੇ ਦੀ ਪਾਲਕੀ ਚਾਹੀਦੀ ਹੈ। ਫਟਾਫਟ ਸੰਗਤ ਨੇ ਸੋਨਾ ਦੇ ਦਿੱਤਾ। ਸੱਤ ਸੌ ਤੋਲੇ ਪੂਰਾ ਹੋ ਗਿਆ ਔਰ ਪਾਲਕੀ ਬਣਾਈ ਗਈ ਤੇ ਪਾਲਕੀ ਦੇ ਸੱਤਰ ਤੋਲੇ ਸੋਨਾ ਲਾਇਆ ਗਿਆ, ਬਾਕੀ ਪਿੱਤਲ ਲਵਾਤਾ।
ਮਹਾਰਾਜ ਕਹਿੰਦੇ ਦੇਖ ਲਓ ਇਹ ਮਸੰਦਾਂ ਦਾ ਹਾਲ। ਦਸ ਪਰਸੈਂਟ ਗੁਰੂ ਨੂੰ ਦੇਣਾ ਹੁੰਦਾ ਤੇ ਸਾਰਾ ਰੱਖ ਕੇ ਦਸ ਪਰਸੈਂਟ ਗੁਰੂ ਨੂੰ ਦਿੰਦੇ ਪਏ, ਸੱਤਰ ਤੋਲੇ ਗੁਰੂ ਨੂੰ ਦਿੱਤਾ ਤੇ ਛੇ ਸੌ ਤੀਹ ਤੋਲੇ ਆਪ ਖਾ ਗਏ। ਇਸ ਕਰਕੇ ਮਹਾਰਾਜ ਕਹਿਣਗੇ ਇਹਨਾਂ ਦਾ ਸੁਧਾਰ ਕਰਨ ਦਾ ਸਮਾਂ ਆ ਗਿਆ। ਫਿਰ ਇਸ ਤਰ੍ਹਾਂ ਦੇ ਨਾਲ ਮਹਾਰਾਜ ਨੇ ਸੁਧਾਰ ਕੀਤਾ। ਚੇਤੋ ਮਸੰਦ ਨੂੰ ਐਸਾ ਦੰਡ ਦਿੱਤਾ ਕਿ ਸਾਰੇ ਮਸੰਦਾਂ ਨੂੰ ਖਬਰ ਹੋ ਗਈ ਵੀ ਚੇਤੋ ਜਿਹੜਾ ਮੁਖੀ ਬਣਿਆ ਸੀ, ਚੇਤੋ ਸਭ ਤੋਂ ਵੱਡਾ ਮਸੰਦ ਸੀਗਾ, ਉਹਦਾ ਦਸਵੇਂ ਪਾਤਸ਼ਾਹ ਨੇ ਇਹ ਹਾਲ ਕੀਤਾ ਤੇ ਸਾਰੇ ਡਰ ਗਏ ਫਿਰ ਤਾਂ। ਔਰ ਰਾਮ ਰਾਏ ਜੀ ਦੇ ਮਸੰਦਾਂ ਦਾ ਵੀ ਐਸਾ ਹੀ ਹਾਲ ਕੀਤਾ ਸੀ ਦਸਵੇਂ ਪਾਤਸ਼ਾਹ ਨੇ ਕਿ ਰਾਮ ਰਾਏ ਨੂੰ ਜਿੰਦਾ ਹੀ ਜਲਾਤਾ ਸੀ ਉਹਨਾਂ ਦੇ ਮਸੰਦਾਂ ਨੇ। ਮਾਤਾ ਪੰਜਾਬ ਕੌਰ ਨੇ ਬੜਾ ਕਿਹਾ, ਮੈਨੂੰ ਕਹਿ ਗਏ ਨੇ ਕਿ ਮੈਂ ਕਿਸੇ ਗੁਰਸਿੱਖ ਦੇ ਕੰਮ ਜਾ ਰਿਹਾ ਤੇ ਮੇਰੇ ਸਰੀਰ ਦਾ ਧਿਆਨ ਰੱਖਿਓ। ਤੇ ਮਹਾਰਾਜ ਆਏ ਨਹੀਂ ਦੋ ਦਿਨ ਮੁੜ ਕੇ ਰਾਮ ਰਾਏ ਜੀ, ਤੇ ਮਸੰਦਾਂ ਨੇ ਜ਼ਬਰਦਸਤੀ ਸੰਸਕਾਰ ਕਰ ਦਿੱਤਾ। ਮਾਤਾ ਨੇ ਅਰਦਾਸ ਕੀਤੀ ਵੀ ਮੇਰਾ ਇਹ ਕਹਿਣਾ ਮੰਨਦੇ ਨਹੀਂ ਮਸੰਦ, ਬੜੇ ਜਿੱਦੀ ਹੋ ਗਏ ਨੇ, ਮੇਰੇ ਹੁਕਮ ਤੇ ਚੱਲਦੇ ਹੀ ਨਹੀਂ, ਆਪਣਾ ਹੁਕਮ ਚਲਾਉਂਦੇ ਨੇ, ਤੇ ਮੈਂ ਤੁਹਾਡਾ ਸਰੀਰ ਸੰਭਾਲ ਨਹੀਂ ਸਕਦੀ, ਹੁਣ ਤੁਸੀਂ ਆਪ ਹੀ ਸੰਭਾਲ ਲਓ। ਇੰਨੇ ਚਿਰ ਨਾਲ ਉਹਨਾਂ ਨੇ ਸੰਸਕਾਰ ਆਰੰਭ ਕਰ ਦਿੱਤਾ ਸੀ। ਰਾਮ ਰਾਏ ਜੀ ਆਏ ਆਕਾਸ਼ 'ਤੇ, ਮਾਤਾ ਪੰਜਾਬ ਕੌਰ ਨੇ ਹੱਥ ਤੋੜੇ ਜੋੜੇ, ਬੇਨਤੀ ਕੀਤੀ ਦੇਖ ਲਓ ਤੁਹਾਡਾ ਸੰਸਕਾਰ ਕਰਦੇ ਨੇ ਸਰੀਰ ਦਾ। ਕਹਿੰਦੇ ਹੁਣ ਸਾਡਾ ਆਉਣਾ ਠੀਕ ਨਹੀਂ ਕਿਉਂਕਿ ਅਗਨ ਲਾ ਦਿੱਤੀ ਇਹਨਾਂ ਨੇ, ਤੁਸੀਂ ਜਾ ਕੇ ਦਸਵੇਂ ਪਾਤਸ਼ਾਹ ਨੂੰ ਇਹਨਾਂ ਦੀ ਖਬਰ ਕਰੋ, ਉਹ ਇਹਨਾਂ ਨੂੰ ਸਹੀ ਕਰਨਗੇ। ਫਿਰ ਮਾਤਾ ਪੰਜਾਬ ਕੌਰ ਨੇ ਚਿੱਠੀ ਲਿਖੀ ਦਸਵੇਂ ਪਾਤਸ਼ਾਹ ਨੂੰ, ਮਸੰਦ ਇੱਦਾਂ ਸਾਨੂੰ ਪਰੇਸ਼ਾਨ ਕਰਦੇ ਪਏ ਨੇ। ਤੇ ਮਹਾਰਾਜ ਨੇ ਜਾ ਕੇ ਫਿਰ ਦੇਹਰਾਦੂਨ ਬੜਾ ਕੜਾਇਆ ਪਾਣੀ ਉਬਾਲਿਆ ਤੇ ਉਹਨਾਂ ਨੂੰ ਦੰਡ ਦਿੱਤਾ ਸੀ। ਉਹ ਜਿਹੜੇ ਅੱਛੇ ਸੇਵਾਦਾਰ ਸਨ ਉਹਨਾਂ ਨੂੰ ਸਿਰੋਂ ਪਾ ਦਿੱਤਾ ਸੀ। ਤੇ ਇਹਦਾ ਕਈ ਝੂਠ ਹੀ ਬੋਲਦੇ ਨੇ। ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਇਹ ਸੰਤਾਂ ਦੇ ਜਿਹੜੇ ਦੋਖੀ ਹੁੰਦੇ ਨੇ ਹਮੇਸ਼ਾ ਝੂਠ ਹੀ ਬੋਲਦੇ ਨੇ, ਸੱਚ ਦੇ ਨੇੜੇ ਨਹੀਂ ਜਾਂਦੇ। ਝੂਠ ਬੋਲਣ ਦਾ ਇਹਨਾਂ ਦਾ ਵਪਾਰ ਹੀ ਝੂਠ ਹੁੰਦਾ, ਸਾਰੀ ਗੱਲ ਝੂਠ ਹੀ ਹੁੰਦੀ। ਕਿਰਤ ਨਿੰਦਕ ਕਾ ਧੁਰ ਹੀ ਪਾਇਆ, ਇਹ ਨਿੰਦਕ ਦੇ ਕਰਮ ਧੁਰੋਂ ਹੀ ਲਿਖੇ ਆਉਂਦੇ ਨੇ, ਜੋ ਕੀਤਾ ਵੈਸੇ ਹੀ ਪਾਉਣਾ ਉਸਨੇ। ਜੇ ਜੇ ਉਹਨੇ ਕੀਤਾ ਸੀ ਚੇਤੋ ਨੇ, ਦੂਜੇ ਮਸੰਦ ਨੇ ਦੰਡ ਉਸ ਵੈਸਾ ਹੀ ਮਿਲਿਆ। ਇਹ ਕਿਰਤ ਇਹ ਕਰਮ ਹੈ, ਕਰਮ ਦੰਡ ਦਿੰਦਾ, ਉਹ ਕਰਮ ਸ਼ੋਭਾ ਦਿਵਾਉਂਦਾ। ਅੱਛੇ ਕਰਮ ਕੀਤੇ ਹੁਣ ਸ਼ੋਭਾ ਮਿਲੇਗੀ, ਬੁਰੇ ਕਰਮ ਕੀਤੇ ਦੰਡ ਮਿਲਦਾ।
ਨਾਨਕ ਜੋ ਤਿਸ ਭਾਵੇ ਸੋਈ ਥੀਆ। ਜੋ ਪਰਮੇਸ਼ਰ ਨੂੰ ਭਾਉਂਦਾ ਉਹ ਕੁਛ ਹੀ ਹੁੰਦਾ। ਕਰਮ ਦੇ ਅਨੁਸਾਰ ਸੰਸਾਰ ਚੱਲਦਾ, ਜੈਸਾ ਜੈਸਾ ਜੋ ਕਰਮ ਕਰਦਾ ਹੈ ਵੈਸਾ ਵੈਸਾ ਫਲ ਮਿਲਦਾ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਕਰਮ ਹੈ ਸੰਸਾਰ ਦੇ ਵਿੱਚ, ਜੇ ਕਰਮ ਤਾਂ ਹੀ ਵਿਗੜ ਜਾਂਦੇ ਜਦੋਂ ਸੰਤਾਂ ਦੇ ਦੋਸ਼ ਕਰਦੇ, ਕੋਈ ਨਿੰਦਾ ਚੁਗਲੀ ਕਰਦੇ ਨੇ। ਸੱਚ ਗੱਲ ਨੂੰ ਝੂਠ ਦੱਸ ਦੇਣਾ, ਬਣਾ ਕੇ ਬੋਲ ਦੇਣਾ, ਆਪਣੀ ਉਪਮਾ ਵਧਾਉਣ ਵਾਸਤੇ ਦੂਸਰੇ ਨਾਲ ਈਰਖਾ ਦਵੈਸ਼ ਕਰਦੇ ਨੇ ਤੇ ਫਿਰ ਝੂਠ ਬੋਲਦੇ ਨੇ, ਉਹਨੂੰ ਨਿੰਦਾ ਕਿਹਾ ਜਾਂਦਾ। ਸੱਚ ਨੂੰ ਸੱਚ ਬੋਲਣਾ ਝੂਠ ਨਿੰਦਾ ਨਹੀਂ ਹੁੰਦਾ। ਜਿਹੜਾ ਸੱਚ ਨੂੰ ਝੂਠ ਬਣਾ ਕੇ ਬੋਲਣਾ, ਝੂਠ ਬੋਲ ਕੇ ਆਪਣੇ ਉਸ ਨੂੰ ਸੱਚ ਦੱਸਣਾ ਵੀ ਮੈਂ ਸੱਚ ਬੋਲ ਰਿਹਾ, ਉਹ ਨਿੰਦਾ ਹੁੰਦੀ। ਕਿਸੇ ਦੀ ਵਡਿਆਈ ਬਰਦਾਸ਼ਤ ਨਾ ਕਰ ਸਕਣਾ ਤੇ ਉਹਦੇ ਉੱਪਰ ਦੋਸ਼ ਲਗਾ ਦੇਣੇ, ਝੂਠੇ ਦੋਸ਼ ਲਗਾਉਣੇ, ਇਹਨੂੰ ਨਿੰਦਾ ਕਿਹਾ ਜਾਂਦਾ। ਤੇ ਜਿਹੜੇ ਸੰਤਾਂ ਦੇ ਦੋਖੀ ਹੁੰਦੇ ਨੇ ਉਹ ਨਿੰਦਾ ਕਰਦੇ ਨੇ ਸੰਤਾਂ ਦੀ, ਫਿਰ ਦੰਡ ਪ੍ਰਾਪਤ ਕਰਦੇ ਨੇ। ਇਸ ਕਰਕੇ ਮਹਾਰਾਜ ਫਰਮਾਨ ਕਰਦੇ, ਸੰਤ ਕਾ ਦੋਖੀ ਧਰਮ ਤੇ ਰਹਿਤ, ਧਰਮ ਦੀ ਕੋਈ ਗੱਲ ਨਹੀਂ ਕਰ ਸਕਦਾ ਫਿਰ। ਸੰਤ ਕਾ ਦੋਖੀ ਸਦ ਮਿਥਿਆ ਕਹਿਤ, ਕੀਰਤਨ ਨਿੰਦਕ ਕਾ ਧੁਰ ਹੀ ਪਾਇਆ, ਨਾਨਕ ਜੋ ਤਿਸ ਭਾਵੇ ਸੋਈ ਥੀਆ। ਜੋ ਮਹਾਰਾਜ ਨੂੰ ਪਾ ਜਾਂਦਾ ਉਹੀ ਹੁੰਦਾ, ਉਹਦੇ ਕਰਮਾਂ ਦੇ ਮੁਤਾਬਿਕ ਹੀ ਹੁੰਦਾ।